ਸੰਗਤ ਜੀ, ਜਦੋਂ ਵੀ ਕਿਸੇ ਦੇ ਘਰ ਦੇ ਵਿੱਚ ਕੋਈ ਬੱਚਾ ਜਨਮ ਲੈਂਦਾ, ਕਈ ਵਾਰੀ ਕੀ ਹੁੰਦਾ, ਜਨਮ ਲੈਣ ਸਾਰ ਹੀ ਬੱਚੇ ਦੀ ਮੌਤ ਹੋ ਜਾਂਦੀ ਆ, ਜਾਂ ਕਈ ਵਾਰ ਇਹੋ ਜਿਹੇ ਬੱਚੇ ਹੁੰਦੇ ਆ ਜੋ ਜਨਮ ਲੈਣ ਸਾਰ ਹੀ ਪਿੰਗਲੇ ਹੁੰਦੇ ਆ। ਉਹਨਾਂ ਨੂੰ ਕੋਈ ਨਾ ਕੋਈ ਰੋਗ ਇਹੋ ਜਿਹਾ ਹੁੰਦਾ ਜਿਹੜਾ ਕਿ ਜਮਾਂਦਰੂ ਹੁੰਦਾ, ਤੇ ਫਿਰ ਸਾਡੇ ਮਨ ਦੇ ਵਿੱਚ ਇੱਕ ਫਿਰਨਾ ਆ ਜਾਂਦਾ ਵੀ ਆਪਾਂ ਕਹਿ ਦਿੰਨੇ ਆ ਇਹਨਾਂ ਨੂੰ ਕਿਹੜੇ ਕਰਮਾਂ ਦੀ ਸਜ਼ਾ ਮਿਲ ਰਹੀ ਆ, ਜਾਂ ਉਹਦੇ ਘਰੇ ਬੱਚੇ ਦਾ ਜਨਮ ਹੋਇਆ, ਜੰਮਦੇ ਸਾਰ ਹੀ ਬੱਚੇ ਦੀ ਮੌਤ ਹੋ ਗਈ ਆ। ਇਹ ਸਭ ਕੁਝ ਕਿਵੇਂ ਆ? ਇੱਕ ਬੱਚੇ ਨੇ ਵੀ ਕਰਮ ਕੀਤੇ ਹੋਣਗੇ। ਬੜੇ ਸਵਾਲ ਸਾਡੇ ਅੰਦਰ ਪੈਦਾ ਹੁੰਦੇ ਆ। ਗੁਰੂ ਸਾਹਿਬ ਜੀ ਦੇ ਇਤਿਹਾਸ ਤੋਂ ਸਾਨੂੰ ਸਾਡੇ ਸਵਾਲਾਂ ਦੇ ਜਵਾਬ ਮਿਲ ਸਕਦੇ ਆ, ਤਸੱਲੀ ਹੋ ਸਕਦੀ ਆ। ਜਦੋਂ ਦੁਨੀਆ ਨੂੰ ਤਾਰਦੇ ਹੋਏ ਸਾਹਿਬ ਸ੍ਰੀ guru nanak dev ji ਮਹਾਰਾਜ ਨਾਨਕ ਮਤੇ ਤੋਂ ਹੁੰਦੇ ਅੱਗੇ ਇੱਕ ਵਣਜਾਰੀਆਂ ਦੇ ਪਿੰਡ ਪਹੁੰਚੇ ਆ। ਹੁਣ ਇੱਥੇ ਮਹਾਰਾਜ ਜਦੋਂ ਆਏ ਆ, ਨਗਰ ਦੇ ਬਾਹਰ ਸਤਿਗੁਰੂ ਜੀ ਨੇ ਡੇਰਾ ਕੀਤਾ। ਇੱਥੇ ਕੁਝ ਭਵਿੱਖ ਬਚਨ ਕਹੇ ਆ, ਜਿਸ ਨੂੰ ਆਪਾਂ ਜੇ bhavikhvani ਵੀ ਕਹਿ ਦੇਵਾਂਗੇ, ਇਹਦੇ 'ਚ ਕੋਈ ਸ਼ੰਕਾ ਨਹੀਂ। ਸੰਗਤ ਜੀ, ਭਾਈ ਮਰਦਾਨਾ ਜੀ ਬੜੇ ਹੈਰਾਨ ਹੋ ਗਏ ਉਹਨਾਂ ਬਚਨਾਂ ਨੂੰ ਸੁਣ ਕੇ, ਤੇ ਮਹਾਰਾਜ ਨੇ ਜਿਹੜੇ ਬਚਨ ਕਹੇ ਸੀ ਉਹ ਸੱਚ ਹੋਏ। ਬਾਬੇ ਦਾ ਇੱਕ ਬੱਚਾ ਇੱਕ ਬਾਗ ਸੱਚਾ ਹੋਇਆ। ਉਦੋਂ ਜਦੋਂ ਬਾਹਰ ਡੇਰਾ ਲਾਇਆ, ਮਹਾਰਾਜ ਨੇ ਕੀਰਤਨ ਕੀਤਾ। ਭਾਈ ਸਾਹਿਬ ਜੀ ਨੇ ਰਬਾਬ ਵਜਾਇਆ, ਰੱਬੀ ਬਾਣੀ ਦਾ ਕੀਰਤਨ ਹੋ ਰਿਹਾ ਤੇ ਭਾਈ ਬਾਲਾ ਜੀ ਚੌਰ ਸਾਹਿਬ ਦੀ ਸੇਵਾ ਕਰ ਰਿਹਾ। ਨਗਰ ਦੇ ਵਿੱਚ ਵਣਜਾਰਿਆਂ ਦੇ ਘਰੇ ਕਿਸੇ ਦੇ ਘਰੇ ਪੁੱਤ ਜਨਮਿਆ। ਹੁਣ ਜਦੋਂ ਪੁੱਤਰ ਜਨਮਦਾ ਤੇ ਬੜੀਆਂ ਖੁਸ਼ੀਆਂ ਮਨਾਈਆਂ ਜਾਂਦੀਆਂ ਨੇ। ਧੀ ਹੋਣ ਤੇ ਲੋਕ ਭਾਵੇਂ ਖੁਸ਼ੀਆਂ ਮਨਾਉਣ ਜਾਂ ਨਾ ਮਨਾਉਣ, ਪਰ ਪੁੱਤ ਜਨਮੇ ਤੇ ਹਰ ਕੋਈ ਖੁਸ਼ ਹੋ ਜਾਂਦਾ। ਇੰਨਾ ਚਾਅ ਕੀਤਾ ਜਾਂਦਾ, ਖੁਸ਼ੀ ਕੀਤੀ ਜਾਂਦੀ, ਕਿਸੇ ਨੂੰ ਖਾਲੀ ਨਹੀਂ ਮੋੜਿਆ ਜਾ ਰਿਹਾ। ਲੋਕ ਆਉਂਦੇ ਆ, ਵਧਾਈਆਂ ਦਿੰਦੇ ਆ, ਵਧਾਈ ਸਵਾ, ਵਧਾਈਆਂ ਦੇ ਸ਼ਬਦ ਇੱਦਾਂ ਇੱਕ ਦੂਜੇ ਨੂੰ ਕਹਿ ਰਹੇ ਆ, ਬੜੀਆਂ ਖੁਸ਼ੀਆਂ ਹੋ ਰਹੀਆਂ ਨੇ ਸੰਗਤ ਜੀ। ਤੇ ਹੁਣ ਜਦੋਂ ਮੰਗਤੇ ਆਉਂਦੇ ਆ ਜਾਂ ਕੋਈ ਵੀ ਆਉਂਦਾ ਹੈ ਮੰਗਣ ਵਾਸਤੇ, ਉਹਨਾਂ ਨੂੰ ਜਾਂ ਤਾਂ ਮਾਇਆ ਦਿੱਤੀ ਜਾਂਦੀ ਆ ਜਾਂ ਰਸਦ ਸਿੱਧਾ ਦਿੱਤੀ ਜਾਂਦੀ ਆ। ਭਾਈ ਮਰਦਾਨਾ ਜੀ ਉਥੋਂ ਬੈਠੇ ਆ, ਕਾਫੀ ਸਮਾਂ ਹੋ ਗਿਆ ਤੇ ਮਹਾਰਾਜ ਨੂੰ ਕਹਿਣ ਲੱਗੇ, ਬਾਬਾ ਜੀ ਗੱਲ ਇਹ ਆ, ਇਹਨਾਂ ਦੇ ਘਰ ਵਿੱਚ ਬੜੀ ਖੁਸ਼ੀ ਦਿੱਤੀ ਹੈ ਮਾਲਕ ਨੇ। ਇੱਕ ਗੱਲ ਮੈਂ ਦੇਖੀ ਆ, ਇਹਨਾਂ ਨੇ ਸਾਡੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ। ਅਸੀਂ ਇੱਥੇ ਆ ਕੇ ਬਹੁਤ ਸਮੇਂ ਤੋਂ ਬੈਠੇ ਹਾਂ ਮਹਾਰਾਜ, ਇਹਨਾਂ ਨੇ ਤਾਂ ਸਾਨੂੰ ਖਾਣ ਵਾਸਤੇ ਕੋਈ ਚੀਜ਼ ਭੇਜੀ ਨਹੀਂ। ਆਹ ਦੇਖੋ ਮਹਾਰਾਜ, ਮੈਨੂੰ ਬਹੁਤ ਭੁੱਖ ਲੱਗੀ ਆ, ਕਿਰਪਾ ਕਰੋ ਜੇ ਆਪ ਜੀ ਮੈਨੂੰ ਆਗਿਆ ਦੇ ਦਿਓ, ਇਹਨਾਂ ਦੇ ਘਰੇ ਵਿੱਚ ਜਾ ਕੇ ਕੁਝ ਮੰਗ ਲਵਾਂ। ਹੋਰ ਵੀ ਬਹੁਤ ਲੋਕ ਆ ਜਿਹੜੇ ਆਈ ਜਾਂਦੇ ਆ। ਭਾਈ ਮਰਦਾਨਾ ਜੀ ਸਤਿਗੁਰ ਮਹਾਰਾਜ ਜੀ ਨੂੰ ਇਹ ਬੇਨਤੀ ਕਰਦੇ, ਕਿਉਂਕਿ ਆਗਿਆ ਤੋਂ ਬਿਨਾਂ ਨਹੀਂ ਸੀ ਜਾਂਦੇ ਹੁੰਦੇ, ਜੇ ਆਗਿਆ ਹੁੰਦੀ ਸੀ ਫਿਰ ਹੀ ਜਾਂਦੇ ਸੀ।
ਸਤਿਗੁਰੂ ਮਹਾਰਾਜ ਕਹਿਣ ਲੱਗੇ, ਪਰ ਨਹੀਂ ਭਾਈ ਮਰਦਾਨਾ ਜੀ, ਇਹਨਾਂ ਦੇ ਘਰ ਵਿੱਚ ਜਾਣ ਦੀ ਆਪ ਜੀ ਨੂੰ ਕੋਈ ਲੋੜ ਨਹੀਂ। ਸਤਿਗੁਰੂ ਜੀ ਤੋਂ ਭਾਈ ਮਰਦਾਨਾ ਜੀ ਪੁੱਛਦੇ, ਮਹਾਰਾਜ ਕੀ ਹੋ ਗਿਆ, ਸਾਰੇ ਹੀ ਤਾਂ ਜਾ ਰਹੇ ਆ, ਮਹਾਰਾਜ ਜੀ ਵਧਾਈਆਂ ਦੇ ਰਹੇ ਆ। ਕੋਈ ਗੱਲ ਨਹੀਂ, ਪੁੱਤਰ ਦਾ ਜਨਮ ਹੋਇਆ ਬੱਚੇ ਦਾ, ਤੇ ਜੇ ਮੈਂ ਜਾਵਾਂਗਾ ਮੈਂ ਵੀ ਵਧਾਈਆਂ ਦੇ ਆਵਾਂਗਾ। ਸਤਿਗੁਰੂ ਜੀ ਕਹਿਣ ਲੱਗੇ, ਹਜੇ ਸਮਾਂ ਨਹੀਂ ਆ, ਕਿਉਂਕਿ ਇਹਨਾਂ ਦੇ ਘਰ ਵਿੱਚ ਜਿਹੜਾ ਪੁੱਤਰ ਜਨਮਿਆ, ਇਹਨਾਂ ਨੇ ਲੋਕਾਂ ਨੂੰ ਬਹੁਤ ਅੰਨ ਦਿੱਤਾ ਹੈ, ਜਿਹੜੇ ਮੰਗਤੇ ਆਏ ਆ ਉਹਨਾਂ ਨੂੰ ਵੀ ਬੜੇ ਪੈਸੇ ਦਿੱਤੇ ਆ, ਪਰ ਅਸੀਂ ਇੱਥੇ ਬੈਠੇ ਆ ਰੱਬ ਦੀ ਰਜ਼ਾ ਵਿੱਚ, ਭਾਣੇ ਵਿੱਚ, ਤੇ ਇਸ ਕਰਕੇ ਆਪਾਂ ਨਹੀਂ ਜਾਣਾ, ਆਪਾਂ ਕਦੇ ਵੀ ਕੁਝ ਨਹੀਂ ਮੰਗਣਾ। ਭਾਵ ਇਹਨਾਂ ਨੇ ਜੇ ਆਪਣੇ ਆਪ ਦੇਣਾ ਹੋਵੇਗਾ ਦੇ ਦਿੰਦੇ, ਪਰ ਆਪਾਂ ਕੁਝ ਮੰਗ ਕੇ ਨਹੀਂ ਛਕਣਾ। ਇਹੀ ਤਾਂ ਸੰਗਤ ਜੀ ਇਹ ਸਿਧਾਂਤ ਆ, ਕਦੇ ਵੀ ਮੰਗ ਕੇ ਨਹੀਂ ਖਾਣਾ ਚਾਹੀਦਾ, ਸਗੋਂ ਰੱਬ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ, ਆਪਦੀ ਕਿਰਤ ਕਰਨੀ ਚਾਹੀਦੀ। ਮਹਾਰਾਜ ਨੇ ਆਪਾਂ ਨੂੰ ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ ਸਿਖਾਇਆ। ਹੁਣ ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ ਇਹਨਾਂ ਨੇ ਤਾਂ ਸਾਡੀ ਸਾਰ ਨਹੀਂ ਲਈ, ਤੇ ਜੇ ਅਸੀਂ ਇੱਥੇ ਇਸ ਤਰ੍ਹਾਂ ਬੈਠੇ ਰਹਾਂਗੇ ਇਹਨਾਂ ਨੇ ਸਾਨੂੰ ਕਦੇ ਵੀ ਕੁਛ ਨਹੀਂ ਛਕਾਉਣਾ। ਮਹਾਰਾਜ ਇਸ ਤਰ੍ਹਾਂ ਤਾਂ ਅਸੀਂ ਭੁੱਖੇ ਹੀ ਰਹਿ ਜਾਵਾਂਗੇ। ਦੇਖੋ ਕਿਤਨਾ ਕੁਝ ਲੋਕਾਂ ਨੂੰ ਛਕਾਇਆ ਜਾ ਰਿਹਾ, ਮੈਨੂੰ ਬਹੁਤ ਭੁੱਖ ਲੱਗੀ ਆ, ਕਿਰਪਾ ਕਰੋ ਸਤਿਗੁਰੂ ਜੀ ਮੇਰੇ ਤੇ ਰਹਿਮਤ ਕਰੋ, ਮੈਂ ਤੁਰੰਤ ਹੀ ਮੁੜ ਆਵਾਂਗਾ, ਦੇਰ ਨਾ ਲਾਵਾਂਗਾ। ਤੇ ਉਦੋਂ ਫਿਰ ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਮਰਦਾਨਾ ਜੀ, ਹਰ ਇੱਕ ਰਿਜ਼ਕ ਦੇ ਉੱਪਰ ਵਾਹਿਗੁਰੂ ਨੇ ਖਾਣ ਵਾਲੇ ਦਾ ਨਾਮ ਲਿਖਿਆ ਹੈ, ਜਹਾਂ ਦਾਣੇ ਤਹਾਂ ਖਾਣੇ, ਨਾਨਕ ਸੱਚ ਹੈ। ਹੁਣ ਜਿੱਥੇ ਜਿੱਥੇ ਇਨਸਾਨ ਆ ਉੱਥੇ ਉਹਨੂੰ ਉਹਦਾ ਰਿਜ਼ਕ ਦੇਣਾ ਇਹ ਮਾਲਕ ਦੀ ਰਜ਼ਾ ਹੁੰਦੀ ਆ। ਤੇ ਤੁਸੀਂ ਇੱਥੇ ਬੈਠ ਕੇ ਉਡੀਕੋ, ਸਬਰ ਕਰੋ, ਸਭ ਕੁਝ ਆਪਣੇ ਆਪ ਹੀ ਇੱਥੇ ਆ ਜਾਵੇਗਾ। ਮੰਗਣਾ ਚੰਗੀ ਗੱਲ ਨਹੀਂ ਹੁੰਦੀ, ਇਸ ਕਰਕੇ ਰੱਬ ਦੀ ਰਜ਼ਾ ਵਿੱਚ ਰਹਿਣਾ ਹੀ ਠੀਕ ਹੁੰਦਾ। ਹਜੇ ਹੁਕਮ ਨਹੀਂ, ਜਦੋਂ ਹੁਕਮ ਹੋਇਆਗਾ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ। ਪਰ ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ ਮੈਨੂੰ ਬਹੁਤ ਭੁੱਖ ਲੱਗੀ ਆ, ਮੈਂ ਦੇਰ ਨਾ ਲਾਵਾਂਗਾ, ਜਲਦੀ ਹੀ ਆ ਜਾਵਾਂਗਾ, ਕੁਝ ਮੰਗ ਕੇ ਵੀ ਲਿਆਵਾਂਗਾ ਤੇ ਇੱਥੇ ਆ ਕੇ ਭਾਈ ਬਾਲਾ ਜੀ ਤੇ ਆਪ ਜੀ ਨੂੰ ਮਹਾਰਾਜ ਛਕਾਵਾਂਗਾ, ਕੱਲਾ ਨਹੀਂ ਛਕਾਂਗਾ, ਵੰਡ ਕੇ ਛਕਾਂਗਾ। ਭਾਈ ਮਰਦਾਨਾ ਜੀ ਦੀਆਂ ਭੋਲੀਆਂ ਗੱਲਾਂ ਸੁਣ ਕੇ ਸਤਿਗੁਰ ਮਹਾਰਾਜ ਮੁਸਕਰਾਏ ਆ ਤੇ ਮਹਾਰਾਜ ਬਹੁਤ ਪ੍ਰੇਮ ਨਾਲ ਕਹਿਣ ਲੱਗੇ, ਭਾਈ ਮਰਦਾਨਾ ਜੀ ਗੱਲ ਯਾਦ ਰੱਖਣਾ, ਇਹਨਾਂ ਦੇ ਘਰੇ ਪੁੱਤਰ ਨਹੀਂ ਜਨਮਿਆ, ਭਾਵ ਤੁਹਾਨੂੰ ਲੱਗਦਾ, ਹੋਰਾਂ ਨੂੰ ਲੱਗਦਾ ਹੋਊਗਾ ਕਿ ਪੁੱਤ ਜਨਮਿਆ, ਇਹਨਾਂ ਦੇ ਘਰੇ ਤਾਂ ਕਰਜ਼ਾਈ ਪੈਦਾ ਹੋਇਆ, ਇਹਨੂੰ ਪੁੱਤਰ ਨਾ ਜਾਣੋ। ਦੁਨੀਆ ਦੇ ਲੋਕ ਬੜੇ ਭੋਲੇ ਆ, ਵਧਾਈਆਂ ਦੇ ਰਹੇ ਆ, ਇਹ ਪੁੱਤਰ ਨਹੀਂ, ਇਹ ਕਰਜ਼ਾਈ ਪੈਦਾ ਹੋ ਗਿਆ। ਚਾਰ ਪਹਿਰ ਰਾਤ ਬੀਤੇਗੀ, ਸਵੇਰੇ ਇਹ ਚਲਿਆ ਜਾਵੇਗਾ। ਤੇ ਜੇ ਹੁਣ ਤੇਰੇ ਦਿਲ ਦੀ ਰੀਝ ਹੈ, ਤੁਸੀਂ ਭਾਈ ਸਾਹਿਬ ਜਾਣਾ ਹੀ ਚਾਹੁੰਦੇ ਹੋ, ਚਲੇ ਜਾਓ, ਚੁੱਪਚਾਪ ਜਾਣਾ ਹੈ, ਇਹ ਵੰਜਾਰਿਆਂ ਦੇ ਦਰ ਤੇ ਖੜਾ ਨਹੀਂ। ਜੇ ਤੈਨੂੰ ਕੁਝ ਦੇਣ ਤਾਂ ਠੀਕ, ਨਹੀਂ ਤਾਂ ਵਾਪਸ ਮੁੜ ਆਈਂ।
ਮੁਖ ਤੋਂ ਇਹ ਸ਼ਬਦ ਨਹੀਂ ਬੋਲਣਾ, ਕਿਉਂਕਿ ਭਾਈ ਮਰਦਾਨਾ ਜੀ ਦੀ ਕਮਾਈ ਇੰਨੀ ਸੀ, ਸੱਚੇ ਪਾਤਸ਼ਾਹ ਜੀ ਇਸ ਕਰਕੇ ਕਹਿ ਰਹੇ ਆ ਵੀ ਜੇ ਉਹ ਕਿਤੇ ਬੱਚੇ ਨੂੰ ਅਸੀਸ ਦੇ ਦਿੰਦੇ ਤਾਂ ਜਿਹੜਾ ਰੱਬ ਦਾ ਹੁਕਮ ਆ, ਜਿਹੜੀ ਰਜ਼ਾ ਹੈ, ਉਦੋਂ ਫਿਰ ਉਲਟ ਗੱਲ ਵੀ ਹੋ ਜਾਂਦੀ ਆ, ਕਿਉਂਕਿ ਉਹ ਰੱਬ ਦੇ ਪਿਆਰਿਆਂ ਦਾ ਬਚਨ ਫਿਰ ਰੱਬ ਨੂੰ ਮੰਨਣਾ ਹੀ ਪੈਂਦਾ। ਜਾਂ ਕਿਹਾ ਦਰਗਾਹ ਚਲੇ, ਕਿਉਂਕਿ ਜਦੋਂ ਆਪਾਂ ਕਿਸੇ ਦੇ ਘਰੇ ਜਾਂਦੇ ਆ ਤੇ ਅਸੀਸ ਦਿੰਦੇ ਆ ਵੀ ਉਮਰ ਲੰਮੀ ਹੋਵੇ, ਇਸ ਕਰਕੇ ਭਾਈ ਮਰਦਾਨਾ ਜੀ ਦੀ ਕਮਾਈ ਬਹੁਤ ਸੀ ਤੇ ਉਹ ਅਸੀਸ ਦੇ ਦਿੰਦੇ, ਉਸ ਬੱਚੇ ਨੂੰ ਵੀ ਜਿਉਂਦਾ ਵਸਦਾ, ਵੱਡੀ ਉਮਰ ਹੋਵੇ ਤਾਂ ਉਹਦਾ ਹੋਣਾ ਹੀ ਸੀ। ਤਾਂ ਇਹ ਮਹਾਰਾਜ ਨੇ ਪਹਿਲਾਂ ਹੀ ਹੁਕਮ ਕਰ ਦਿੱਤਾ, ਜਾਣਾ ਹੈ ਭਾਈ ਮਰਦਾਨਾ ਜੀ ਵਣਜਾਰਿਆਂ ਦੇ ਘਰੇ, ਪਰ ਖੜੇ ਰਹਿਣਾ, ਮੂੰਹੋਂ ਕੁਝ ਨਹੀਂ ਬੋਲਣਾ। ਤੇ ਹੁਣ ਭਾਈ ਮਰਦਾਨਾ ਜੀ ਸਤਿਗੁਰੂ ਜੀ ਦੇ ਬਚਨ ਮੰਨ ਕੇ ਉਹ ਵਣਜਾਰਿਆਂ ਦੇ ਘਰੇ ਜਾਂਦੇ ਆ, ਉੱਥੇ ਜਾ ਕੇ ਖੜੇ ਹੋ ਜਾਂਦੇ ਆ, ਪਰ ਉਹ ਭਾਈ ਮਰਦਾਨਾ ਜੀ ਵੱਲ ਧਿਆਨ ਹੀ ਨਹੀਂ ਦਿੰਦੇ। ਉਹਨਾਂ ਦਾ ਧਿਆਨ ਆਪਣੇ ਵਿੱਚ ਜਾਂ ਉਹ ਬੱਚੇ ਵਿੱਚ ਲੱਗਾ ਹੋਇਆ। ਉਹ ਬੱਚੇ ਨੂੰ ਲਾਡ ਲਡਾਉਂਦੇ ਆ, ਕੋਈ ਉਹਦਾ ਮੁਖ ਚੁੰਮਦਾ ਹੈ, ਕੋਈ ਪਿਆਰ ਕਰਦਾ ਹੈ, ਪਰ ਭਾਈ ਮਰਦਾਨਾ ਜੀ ਚੁੱਪਚਾਪ ਖੜੇ ਰਹੇ ਆ ਤੇ ਜਿਹੜਾ ਵੀ ਕੋਈ ਉੱਥੇ ਆ ਕੇ ਮੰਗਤਾ ਮੰਗ ਲੈਂਦਾ ਸੀ ਉਹਨੂੰ ਦੇ ਦਿੰਦੇ ਸੀ, ਬਾਕੀਆਂ ਵੱਲ ਕੋਈ ਧਿਆਨ ਨਹੀਂ ਸੀ ਦਿੱਤਾ ਜਾਂਦਾ। ਹੁਣ ਭਾਈ ਮਰਦਾਨਾ ਜੀ ਕਾਫੀ ਸਮਾਂ ਖੜੇ ਰਹੇ, ਜਦੋਂ ਦੇਖਿਆ ਧਿਆਨ ਹੀ ਨਹੀਂ ਦੇ ਰਹੇ, ਆਖਿਆ ਭਲਾ ਹੋਵੇ, ਭਲਾ ਹੋਵੇ, ਇਸ ਤਰ੍ਹਾਂ ਸ਼ਬਦ ਆਖਿਆ ਤੇ ਵਾਪਸ ਆ ਗਿਆ, ਕਿਉਂਕਿ ਖਬਰ ਹੀ ਨਹੀਂ ਲਈ ਕਿਸੇ ਨੇ। ਸੱਚੇ ਪਾਤਸ਼ਾਹ ਜੀ ਨੂੰ ਆਖਿਆ, ਬਾਬਾ ਜੀ ਜਿਵੇਂ ਜਿਵੇਂ ਤੁਸੀਂ ਆਖਿਆ ਸੀ ਮੈਂ ਉਦਾਂ ਹੀ ਕੀਤਾ ਹੈ। ਇਹ ਤਾਂ ਵਣਜਾਰੇ ਆ, ਇਹਨਾਂ ਕੋਲ ਤਾਂ ਪੈਸਾ ਵੀ ਬਹੁਤ ਆ, ਪਰ ਆਏ ਫਕੀਰਾਂ ਦੀ ਸੇਵਾ ਦੀ ਭਾਵਨਾ ਇਹਨਾਂ ਅੰਦਰ ਨਹੀਂ ਹੈ। ਫਿਰ ਸਤਿਗੁਰ ਮਹਾਰਾਜ ਕਹਿਣ ਲੱਗੇ, ਭਾਈ ਕੀ ਵੇਖਿਆ ਹੈ? ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ ਮੈਂ ਵਣਜਾਰਿਆਂ ਦੇ ਘਰੇ ਦੇਖਿਆ, ਕੁਝ ਮੰਗਤੇ ਆਉਂਦੇ ਆ, ਜਿਹੜੇ ਜ਼ੋਰ ਪਾ ਕੇ ਕੋਈ ਮੰਗ ਲੈਂਦਾ ਤੇ ਉਹਨੂੰ ਤਾਂ ਦੇ ਦਿੰਦੇ ਆ, ਪਰ ਜਿਹੜਾ ਖੜਾ ਰਹਿੰਦਾ ਉਹਨੂੰ ਖਾਲੀ ਹੀ ਵਾਪਸ ਆਉਣਾ ਪੈਂਦਾ ਹੈ। ਫਿਰ ਸਤਿਗੁਰ ਮਹਾਰਾਜ ਨੇ ਆਖਿਆ, ਭਾਈ ਮਰਦਾਨਾ ਜੀ ਤੁਸੀਂ ਫਿਕਰ ਨਾ ਕਰੋ, ਰਬਾਬ ਛੇੜੋ ਜੀ, ਬਾਣੀ ਆਈ ਹੈ। ਉੱਥੇ ਭਾਈ ਮਰਦਾਨਾ ਜੀ ਨੇ ਫਿਰ ਰਬਾਬ ਵਜਾਈ ਤੇ ਸਤਿਗੁਰ ਜੀ ਨੇ ਉੱਥੇ ਜਿਹੜਾ ਸ਼ਬਦ ਪੜਿਆ ਹੈ ਤੇ ਪਹਿਲੇ ਪਹਿਰੇ ਰੈਣ ਕੇ ਵਣਜਾਰਿਆ, ਮਿੱਤਰਾ ਹੁਕਮ ਪਿਆ ਗਰਬਾਸ। ਜਦੋਂ ਵਾਹਿਗੁਰੂ ਦਾ ਹੁਕਮ ਹੁੰਦਾ, ਪਰਮਾਤਮਾ ਦਾ ਹੁਕਮ ਹੁੰਦਾ, ਉਹਦੇ ਹੁਕਮ ਅਨੁਸਾਰ ਕੋਈ ਵੀ ਜੀਵ ਆਤਮਾ ਮਾਂ ਦੇ ਗਰਭ ਵਿੱਚ ਨਿਵਾਸ ਕਰਦੀ ਹੈ। ਇਸ ਤਰ੍ਹਾਂ ਹੀ ਹੁੰਦਾ ਹੈ, ਜੇ ਮਾਂ ਦੇ ਪੇਟ ਦੇ ਵਿੱਚ ਪੁੱਠਾ ਲਟਕਦਾ ਹੈ ਬੱਚਾ, ਰੱਬ ਅੱਗੇ ਅਰਦਾਸਾਂ ਕਰਦਾ ਕਿ ਮੈਨੂੰ ਇੱਥੋਂ ਕੱਢੋ ਬਾਹਰ, ਮੈਂ ਬਾਹਰ ਆ ਕੇ ਤੇਰੀ ਬੰਦਗੀ ਕਰਾਂਗਾ। ਮੂਧੇ ਮੂੰਹ ਬੇਨਤੀਆਂ ਕਰਦਾ ਮਾਂ ਦੇ ਪੇਟ ਦੇ ਵਿੱਚ ਜਿਵੇਂ ਪੁੱਠਾ ਲਟਕਿਆ ਹੁੰਦਾ, ਧਿਆਨ ਸੁਰਤ ਜੋੜਦਾ ਹੈ ਤੇ ਜਦੋਂ ਦੁਨੀਆ ਵਿੱਚ ਪੈਦਾ ਹੁੰਦਾ ਨੰਗਾ ਹੀ ਆਉਂਦਾ ਹੈ, ਨੰਗਾ ਹੀ ਚਲਾ ਜਾਂਦਾ ਹੈ। ਤਾਂ ਐਸੀ ਗੱਲ ਮਹਾਰਾਜ ਜੀ ਨੇ ਜਦੋਂ ਉੱਥੇ ਸ਼ਬਦ ਗਾਇਆ ਕੀਤਾ, ਭਾਈ ਮਰਦਾਨਾ ਜੀ ਬਹੁਤ ਪ੍ਰਸੰਨ ਹੋਏ। ਕਹਿੰਦੇ, ਮਹਾਰਾਜ ਕੀ ਖੇਡ ਹੈ ਜੋ ਆਪ ਜੀ ਵਰਤਾ ਰਹੇ ਹੋ, ਮੈਨੂੰ ਸਮਝਾਉਣਾ ਕਰੋ ਜੀ, ਮੈਂ ਅਣਜਾਣ ਹਾਂ, ਮੈਨੂੰ ਇੰਨੀ ਸਮਝ ਨਹੀਂ ਗੁੱਝੀ ਰਮਜ ਨੂੰ ਜਾਣ ਸਕਾਂ।
ਫਿਰ ਸਤਿਗੁਰ ਮਹਾਰਾਜ ਕਹਿਣ ਲੱਗੇ, ਕਈ ਵਾਰੀ ਇਨਸਾਨ ਨੂੰ ਹੁੰਦਾ ਕਿ ਬੁਢੇਪੇ ਵਿੱਚ ਹੀ ਮੌਤ ਆਵੇਗੀ। ਨਹੀਂ, ਇਹ ਜਵਾਨੀ 'ਚ ਵੀ ਆ ਸਕਦੀ ਆ, ਇਹ ਬਚਪਨ ਵਿੱਚ ਵੀ ਆ ਸਕਦੀ ਆ। ਕਈ ਵਾਰੀ ਤਾਂ ਬੱਚੇ ਗਰਭ ਦੇ ਵਿੱਚ ਹੀ ਖੁਰ ਜਾਂਦੇ ਆ। ਤੇ ਸਤਿਗੁਰ ਮਹਾਰਾਜ ਨੇ ਜਦੋਂ ਇਹ ਬਚਨ ਕਿਹਾ ਕਿ ਜੀਵ ਦੇ ਵਿੱਚ ਬੜੀ ਅਗਿਆਨਤਾ ਹੈ, ਉਹ ਨਹੀਂ ਜਾਣਦੇ ਕਿਆ ਜਾਣਾ ਕਿਬ ਮਰਹਿੰਗੇ, ਕੈਸਾ ਮਰਨਾ ਹੋਏ, ਇਹ ਨਹੀਂ ਪਤਾ ਕਦੋਂ ਕਿੱਥੇ ਤੇ ਕਿਵੇਂ ਮਰ ਜਾਣਾ ਹੈ। ਹੁਣ ਸਤਿਗੁਰ ਮਹਾਰਾਜ ਨੇ ਜਦੋਂ ਬਚਨ ਕੀਤੇ, ਭਾਈ ਮਰਦਾਨਾ ਜੀ ਸੁਣ ਰਹੇ ਆ, ਤੇ ਉਦੋਂ ਜਿਹੜਾ ਵਣਜਾਰਿਆਂ ਦੇ ਘਰੇ ਪੁੱਤਰ ਬੱਚਾ ਪੈਦਾ ਹੋਇਆ ਸੀ ਉਹ ਚੜ੍ਹਾਈ ਕਰ ਗਿਆ। ਤੇ ਹੁਣ ਸਾਰੇ ਰੋਂਦੇ ਪਿੱਟਦੇ ਆ, ਜੇ ਸਾਰੇ ਵਣਜਾਰਿਆਂ ਦਾ ਪਰਿਵਾਰ, ਉਹਨਾਂ ਦੀਆਂ ਬੀਬੀਆਂ ਉੱਚੀ ਉੱਚੀ ਰੋ ਰਹੀਆਂ ਨੇ ਬਹੁਤ ਜ਼ਿਆਦਾ। ਭਾਈ ਮਰਦਾਨਾ ਜੀ ਕਹਿਣ ਲੱਗੇ, ਬਾਬਾ ਜੀ ਇਹ ਕੀ ਹੋ ਗਿਆ? ਇੱਕਦਮ ਖੁਸ਼ੀ ਦਾ ਮਾਹੌਲ ਗਮੀ 'ਚ ਬਦਲ ਗਿਆ, ਇੰਨਾ ਰੌਲਾ ਰੱਪਾ ਕੀ ਹੋ ਗਿਆ? ਰੋਣ ਪਿੱਟਣ ਦੀਆਂ ਆਵਾਜ਼ਾਂ, ਹੁਣੇ ਤਾਂ ਸੋਬਤ ਸੀ, ਹੁਣੇ ਤਾਂ ਵਧਾਈਆਂ ਦੇ ਸ਼ਬਦ ਗੂੰਜਦੇ ਸੀ, ਕੀ ਹੋ ਗਿਆ? ਇਹ ਜਿਹੜੀ ਖੁਸ਼ੀ ਆ ਗਮ ਦੇ ਵਿੱਚ ਕਿਵੇਂ ਬਦਲ ਗਈ ਆ? ਤੇ ਉਦੋਂ ਫਿਰ ਸਤਿਗੁਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਹੁਤ ਸੁੰਦਰ ਸ਼ਬਦ ਕਹੇ ਆ। ਮਹਾਰਾਜ ਕਹਿੰਦੇ, ਜਿਸ ਮੁਖ ਮਿਲੇ ਮੁਬਾਰਕਾਂ, ਲੱਖ ਲੱਖ ਮਿਲੇ ਅਸੀਸ, ਸੋ ਮੋਹ ਫੇਰ ਪਛਾੜੀਆਂ, ਤਨ ਮਨ ਸਹਿ ਕਸੀਸ, ਇੱਕ ਮੋਹ ਇੱਕ ਦਬੀਅਨ, ਇੱਕ ਦਿਚਣ ਨਦੀ ਵਹਾਏ। ਮਹਾਰਾਜ ਕਹਿੰਦੇ, ਗਈ ਗੁਬਾਰ ਨਾਨਕਾ ਹੈ ਬਹੁਤੀ ਆਏ। ਸੰਗਤ ਜੀ, ਇਹ ਜਨਮ ਸਾਖੀ ਦੇ ਵਿੱਚ ਬੋਲ ਆ ਮਹਾਰਾਜ ਦੇ, ਇਹ ਬਾਣੀ ਨਹੀਂ ਪਰ ਜਨਮ ਸਾਖੀ ਦੇ ਕਰਤਾ ਨੇ ਇਹ ਸ਼ਬਦ ਦਰਜ ਕੀਤੇ ਆ। ਮਹਾਰਾਜ ਕਹਿਣ ਲੱਗੇ, ਭਾਈ ਮਰਦਾਨਾ ਜੀ, ਇਹ ਰੱਬ ਦਾ ਹੁਕਮ ਸੀ, ਇਹ ਕਰਜ਼ਾਈ ਇਹਨਾਂ ਦੇ ਘਰੇ ਪੈਦਾ ਹੋਇਆ ਸੀ, ਇਹਨੇ ਇਹਨਾਂ ਦਾ ਕੁਝ ਲੈਣਾ ਸੀ ਸੋ ਲੈ ਗਿਆ, ਤੇ ਇਹਨਾਂ ਨੇ ਸਾਰੇ ਪਰਿਵਾਰ ਨੇ ਇਹਦਾ ਦੇਣਾ ਸੀ ਸੋ ਦੇ ਦਿੱਤਾ। ਤੇ ਮਿਲਣਾ ਵਿਛੜਨਾ ਸੰਜੋਗ ਵਿਜੋਗ ਦੁਕਾਰ ਚਲਾਵੇ, ਮਿਲਣਾ ਵਿਛੜਨਾ ਕਰਕੇ ਹੀ ਸੰਸਾਰ ਦੀ ਗੱਡੀ ਚੱਲਦੀ ਹੈ। ਤੇ ਸਤਿਗੁਰ ਮਹਾਰਾਜ ਕਹਿਣ ਲੱਗੇ, ਇਹ ਤਾਂ ਜਨਮਿਆ ਹੀ ਸੀ ਆਪਣਾ ਨਾ ਕਰਜ਼ਾ ਲੈਣ ਵਾਸਤੇ, ਉਹ ਸਾਰਾ ਕੁਝ ਪੂਰਾ ਹੋ ਗਿਆ ਹਿਸਾਬ ਕਿਤਾਬ, ਤੇ ਉਹ ਚਲਾ ਗਿਆ। ਤੇ ਉਦੋਂ ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਐਸਾ ਸ਼ਬਦ ਗਾਇਆ ਹੈ ਤੇ ਬੜੇ ਸੁੰਦਰ ਬਚਨ ਕੀਤੇ ਮਹਾਰਾਜ ਨੇ। ਭਾਈ ਮਰਦਾਨਾ ਜੀ ਨਿਹਾਲ ਹੋ ਗਏ, ਉਹਨਾਂ ਨੂੰ ਸਾਰੇ ਸਵਾਲਾਂ ਦੇ ਜਵਾਬ ਮਿਲ ਗਏ। ਮਹਾਰਾਜ ਕਹਿੰਦੇ, ਪਹਿਲੇ ਪਿਆਰ ਲਗਾ ਥਣ ਦੁੱਜ ਦੂਧ ਦੇ, ਮਾਈ ਬਾਪ ਕੀ ਸੁੱਧ। ਸਤਿਗੁਰ ਜੀ ਨੇ ਫਰਮਾਇਆ, ਭਾਈ ਮਰਦਾਨਾ ਜੀ ਦੇਖੋ, ਬੰਦੇ ਦੀ ਸਾਰੀ ਉਮਰ ਨੂੰ ਆਪਾਂ 10 ਹਿੱਸਿਆਂ ਵਿੱਚ ਵੰਡ ਦਵੀਏ, ਉਹਦੀ ਤਸਵੀਰ ਕਿਵੇਂ ਬਣੇਗੀ, ਫਿਰ ਕੀ ਹੋਵੇਗਾ? ਦੇਖੋ ਜੀ, ਸਵਾਸ ਆਉਂਦੇ ਆ ਚਲੇ ਜਾਂਦੇ ਆ, ਪਰ ਇਹ ਅਵਸਥਾ ਦੇਖਣੀ ਪਵੇਗੀ ਕਿ ਕਿਵੇਂ ਬੰਦਾ ਆਉਂਦਾ ਕਿਵੇਂ ਬੰਦਾ ਜਾਂਦਾ ਹੈ। ਪਹਿਲਾ ਪਿਆਰ ਕਿੱਥੇ ਹੈ ਇਨਸਾਨ ਦਾ? ਸਭ ਤੋਂ ਪਹਿਲਾ ਪਿਆਰ ਸੰਗਤ ਜੀ, ਪਹਿਲਾ ਪਿਆਰ ਹੈ ਮਾਂ ਦੇ ਦੁੱਧ ਦੇ ਨਾਲ, ਜਿਸ ਦੀ ਗੱਲ ਸਤਿਗੁਰੂ ਮਹਾਰਾਜ ਕਰਦੇ ਆ ਕਿ ਬੱਚੇ ਦਾ ਪਹਿਲਾ ਪਿਆਰ ਕਿਹਦੇ ਨਾਲ ਹੁੰਦਾ? ਖਿਡੌਣਿਆਂ ਨਾਲ ਹੁੰਦਾ, ਪੰਘੂੜੇ ਨਾਲ ਹੁੰਦਾ। ਜਦੋਂ ਜਨਮਦਾ ਬੱਚਾ ਮਾਂ ਦੇ ਦੁੱਧ ਨਾਲ ਹੀ ਉਹਦੀ ਪ੍ਰੀਤ ਹੁੰਦੀ ਆ। ਸਤਿਗੁਰੂ ਜੀ ਕਹਿੰਦੇ, ਸਭ ਤੋਂ ਪਹਿਲਾਂ ਪਿਆਰ ਮਾਂ ਦਾ ਦੁੱਧ ਹੀ ਹੈ, ਤੇ ਦੂਜਾ ਮਾਏ ਬਾਪ ਕੀ ਸੁੱਧ।
ਫਿਰ ਹੌਲੀ ਹੌਲੀ ਦੂਜੀ ਅਵਸਥਾ ਆਉਂਦੀ ਆ, ਜਦੋਂ ਥੋੜਾ ਜਿਹਾ ਸਿਆਣਾ ਹੁੰਦਾ, ਮਾਂ ਤੇ ਪਿਤਾ ਦੀ ਸੋਝੀ ਉਹਨੂੰ ਹੋ ਜਾਂਦੀ ਆ ਇਹ ਰਿਸ਼ਤੇ ਦੀ, ਕਿਉਂਕਿ ਬੱਚਾ ਪਹਿਲਾਂ ਰੋਂਦਾ ਹੈ ਸਿਰਫ ਦੁੱਧ ਲਈ, ਫਿਰ ਉਹਨੂੰ ਮਾਂ ਪਿਓ ਦਾ ਵੀ ਪਤਾ ਲੱਗਣ ਲੱਗ ਜਾਂਦਾ ਹੈ ਕਿ ਮੈਨੂੰ ਇਹਨਾਂ ਦੀ ਵੀ ਜ਼ਰੂਰਤ ਹੈ, ਤੇ ਮਾਤਾ ਪਿਤਾ ਦੇ ਰਿਸ਼ਤੇ ਦੀ ਉਹਨੂੰ ਪਤਾ ਲੱਗਦਾ। ਫਿਰ ਸਾਂਝ ਤੀਜੇ ਭਈਆ ਭਾਬੀ ਵੇ। ਤੀਜੀ ਅਵਸਥਾ ਵਿੱਚ ਬੰਦਾ ਜਦੋਂ ਪਹੁੰਚਦਾ, ਬੱਚਾ ਉਹਨੂੰ ਪਤਾ ਲੱਗਦਾ ਕਿ ਇਹ ਮੇਰੇ ਨਾਲ ਦੇ ਜਿਹੜੇ ਜਨਮੇ ਆ, ਇਹ ਭਰਾ ਵਾ, ਇਹ ਭੈਣ ਆ। ਇਸ ਤਰ੍ਹਾਂ ਉਹਨੂੰ ਹੌਲੀ ਹੌਲੀ ਸਾਰੀ ਸਮਝ ਆਉਂਦੀ ਆ, ਪਛਾਣ ਆਉਂਦੀ ਆ। ਸੰਗਤ ਜੀ, ਚੌਥੇ ਪਿਆਰ ਉਪਨੀ ਖੇਡ। ਤੇ ਜਦੋਂ ਚੌਥੀ ਦਸ਼ਾ ਵਿੱਚ ਬੱਚਾ ਪਹੁੰਚਦਾ, ਉਦੋਂ ਖੇਡਣ ਦੇ ਵਿੱਚ ਪ੍ਰੀਤ ਪੈਦਾ ਹੁੰਦੀ ਆ। ਖਿਡੌਣੇ ਹੀ ਸਾਰਾ ਕੁਝ ਹੁੰਦੇ ਆ, ਖਿਡੌਣਿਆਂ ਦੀ ਦੁਕਾਨ ਹੀ ਬੱਚੇ ਲਈ ਸਵਰਗ ਹੁੰਦਾ ਹੈ ਤੇ ਇਉਂ ਲੱਗਦਾ ਵੀ ਇਹੀ ਮੇਰਾ ਸਭ ਕੁਝ ਆ। ਤੇ ਜੇ ਬੱਚਾ ਸੋਚਦਾ ਵੀ ਨਵੇਂ ਖਿਡੌਣੇ ਬਾਰੇ, ਉਹ ਖਿਡੌਣਾ ਲਵਾਂਗਾ। ਇਸ ਕਰਕੇ ਸਤਿਗੁਰ ਮਹਾਰਾਜ ਜੀ ਕਹਿਣ ਲੱਗੇ, ਪੰਜਵੇਂ ਖਾਣ ਪੀਣ ਦੀ ਤਾਤ। ਭਾਈ ਮਰਦਾਨਾ ਜੀ, ਪੰਜਵੀਂ ਅਵਸਥਾ ਉਹ ਆ ਜਿਹਦੇ ਵਿੱਚ ਖਾਣ ਪੀਣ ਦੀ ਲਾਲਸਾ ਬਣਦੀ ਆ, ਇਹ ਖਾ ਲਈਏ, ਉਹ ਚੀਜ਼ ਵੀ ਖਾ ਲਈਏ, ਦੇਖ ਲਈਏ। ਭਾਈ ਮਰਦਾਨਾ ਜੀ, ਖਾਣ ਪੀਣ ਨਾਲ ਹੀ ਬੰਦੇ ਦਾ ਪ੍ਰੇਮ ਹੋ ਜਾਂਦਾ। ਬਹੁਤ ਪਿਆਰ ਨਾਲ ਭਾਈ ਮਰਦਾਨਾ ਜੀ ਸੁਣ ਰਹੇ ਆ। ਸਤਿਗੁਰ ਜੀ ਕਹਿਣ ਲੱਗੇ, ਛੇਵੇਂ ਕਾਮ ਨਾ ਪੁੱਛੇ ਜਾਤ। ਕਾਮ ਵਾਸਨਾ ਦੇ ਵਿੱਚ ਅੰਨਾ ਹੋਇਆ ਬੰਦਾ ਵੇਸ਼ਵਾ ਦੇ ਕੋਲ ਵੀ ਚਲਾ ਜਾਂਦਾ, ਉਹਨੂੰ ਪਤਾ ਨਹੀਂ ਉਹਦੀ ਜਾਤ ਕੀ ਆ। ਪਰ ਦੇਖੋ, ਭੋਗ ਵਿਲਾਸ ਦੀ ਇੱਛਾ ਵਿੱਚ ਬੰਦਾ ਕੁਝ ਵੀ ਕਰ ਸਕਦਾ ਹੈ। ਕਈ ਵਾਰੀ ਕਾਮ ਦੇ ਵਿੱਚ ਬੰਦਾ ਅੰਨਾ ਹੋ ਜਾਂਦਾ, ਜਾਤ ਪਾਤ ਨਹੀਂ ਵੇਖਦਾ। ਵੈਸੇ ਜਾਤ ਪਾਤ ਨੂੰ ਮੰਨਦਾ ਹੈ, ਪਰ ਜਦੋਂ ਵਾਸਨਾ ਵਿੱਚ ਆਇਆ ਹੋਵੇ, ਕੋਈ ਜਾਤ ਨਹੀਂ, ਕੋਈ ਪਾਤ ਨਹੀਂ। ਇਸ ਤਰ੍ਹਾਂ ਸੱਤਵੇਂ ਸੰਜ ਕੀਆ ਘਰ ਵਾਸੀ। ਸੱਤਵੀਂ ਅਵਸਥਾ ਵਿੱਚ ਬੰਦਾ ਆਪਣੇ ਘਰ ਵਾਸਤੇ ਚੀਜ਼ਾਂ ਇਕੱਠੀਆਂ ਕਰਦਾ, ਜੋੜਦਾ, ਪਰ ਨਾਲ ਉਹਦੇ ਕੀ ਜਾਂਦਾ? ਕੁਝ ਵੀ ਨਹੀਂ ਜਾਂਦਾ, ਸਭ ਕੁਝ ਇੱਥੇ ਪਿਆ ਰਹਿ ਜਾਂਦਾ। ਅੱਠਵੇਂ ਕ੍ਰੋਧ ਹੋਆ ਤਨ ਨਾਸ। ਫਿਰ ਬੰਦੇ ਦੇ ਅੰਦਰ ਗੁੱਸਾ ਆ ਜਾਂਦਾ, ਕ੍ਰੋਧ ਆ ਜਾਂਦਾ। ਜੋ ਉਹ ਚਾਹੁੰਦਾ, ਸਾਰੀਆਂ ਇੱਛਾਵਾਂ ਤਾਂ ਰਾਜੇ ਦੀਆਂ ਵੀ ਪੂਰੀਆਂ ਨਹੀਂ ਹੁੰਦੀਆਂ। ਕੋਈ ਰਾਜਾ ਹੋਵੇ, ਉਹਦੀ ਵੀ ਇੱਛਾ ਪੂਰੀ ਨਹੀਂ ਹੁੰਦੀ, ਉਹਨੂੰ ਵੀ ਸਾਰੀਆਂ ਅਧੂਰੀਆਂ ਜਿਹੜੀਆਂ ਰੀਝਾਂ ਨੇ ਲੈ ਕੇ ਹੀ ਮਰਨਾ ਪੈਂਦਾ। ਇਸ ਕਰਕੇ ਫਿਰ ਗੁਰਮੁਖ ਪਿਆਰਿਓ, ਭਾਈ ਮਰਦਾਨਾ ਜੀ ਨੂੰ ਸਤਿਗੁਰ ਮਹਾਰਾਜ ਕਹਿਣ ਲੱਗੇ, ਹੁੰਦਾ ਉਹ ਆ ਜੋ ਮਾਲਕ ਦੀ ਮਰਜ਼ੀ ਹੁੰਦੀ ਆ। ਬੰਦਾ ਇਉਂ ਹੌਲੀ ਹੌਲੀ ਰੋਜ਼ ਮਰਦਾ ਹੈ ਤੇ ਕਈ ਕਹਿ ਦਿੰਦੇ ਆ ਇੱਕਦਮ ਹੀ ਬੰਦਾ ਮਰ ਗਿਆ। ਨਹੀਂ, ਰੋਜ਼ ਹੀ ਇਨਸਾਨ ਦੇ ਸਵਾਸ ਘਟਦੇ ਆ, ਹੌਲੀ ਹੌਲੀ ਜਵਾਨੀ ਲੰਘੀ ਜਾਂਦੀ ਆ, ਅੱਧਖੜ ਉਮਰ ਵੀ ਲੰਘ ਜਾਂਦੀ ਆ। ਨਾਵੇਂ ਧੋਲੇ ਉੱਭੇ ਸਾਹ ਸਾਹ ਔਖੇ, ਸਾਹ ਔਖੇ ਆਉਂਦੇ ਆ, ਚਿੱਟੇ ਕੇਸ ਹੋ ਜਾਂਦੇ ਆ, ਸਾਹ ਖਿੱਚ ਖਿੱਚ ਕੇ ਆਉਂਦੇ ਆ, ਸਾਹ ਚੜਨ ਲੱਗ ਜਾਂਦਾ, ਕੋਈ ਕੰਮ ਕਾਰ ਜੋਗਾ ਬੰਦਾ ਨਹੀਂ ਰਹਿੰਦਾ।
ਤੇ ਦਸਵੇਂ ਧੰਦਾ ਹੋਆ ਸਵਾਹ। ਫਿਰ ਅੰਤ ਨੂੰ ਉਹਦਾ ਸੰਸਕਾਰ ਹੋ ਜਾਂਦਾ, ਉਹਨੂੰ ਦਫਨਾ ਦਿੰਦੇ ਆ, ਜਿਵੇਂ ਇੱਕ ਅੰਤਿਮ ਕਿਰਿਆ ਹੁੰਦੀ ਆ ਸਰੀਰ ਦੀ। ਤੇ ਮਹਾਰਾਜ ਕਹਿੰਦੇ ਇਹ ਬੰਦੇ ਦੀ ਖੇਡ ਹੈ। ਭਾਈ ਮਰਦਾਨਾ ਜੀ, ਦਸਵੇਂ ਦੰਦਾ ਹੋਆ ਸਵਾਹ, ਦਸਵੀਂ ਅਵਸਥਾ ਅੰਦਰ ਬੰਦਾ ਸੜਬਲ ਜਾਂਦਾ, ਭਸਮ ਹੋ ਜਾਂਦਾ ਤੇ ਉਹਦੀ ਸਾਥੀ ਮਸਾਣਾ ਤੱਕ ਨਾਲ ਲੈ ਕੇ ਜਾਂਦੇ ਆ। ਲੋਕ ਧਾਹਾਂ ਮਾਰ ਕੇ ਰੋਂਦੇ ਆ, ਕਈ ਸੱਚੇ ਰੋਂਦੇ ਆ, ਕਈ ਝੂਠੇ ਰੋਂਦੇ ਆ। ਸੰਗੀ ਸਾਥੀ ਚਿਖਾ ਤੱਕ ਹੀ ਨਾਲ ਜਾਂਦੇ ਆ। ਉੱਡਿਆ ਹੰਸ ਦਸਾਏ ਰਾਹ ਜੀਵ, ਆਤਮਾ ਸਰੀਰ ਕੋ ਨਿਕਲ ਕੇ ਅੱਗੇ ਨਿਕਲ ਜਾਂਦੀ ਆ। ਆਇਆ ਗਿਆ ਮੋਇਆ ਨਾਉ 4 ਦਿਨ ਲੋਕ ਇਕੱਠੇ ਹੋ ਕੇ ਅਫਸੋਸ ਕਰਦੇ ਆ, ਗੱਲਾਂ ਕਰਦੇ ਆ। ਫਿਰ ਹੌਲੀ ਹੌਲੀ ਉਹਦਾ ਨਾਮ ਵੀ ਮੁੱਕ ਜਾਂਦਾ ਤੇ ਮਰਨ ਪਿੱਛੋਂ ਕਈ ਲੋਕ ਪਿੰਡ ਭਰਾਉਂਦੇ ਆ ਤੇ ਨਾ ਫਿਰ ਉਹ ਕਹਿ ਦਿੰਦੇ ਆ ਜੀ ਸਾਡੇ ਪਿੱਤਰ ਆ, ਫਿਰ ਉਹ ਭੋਜਨ ਕੋਠਿਆਂ ਤੇ ਪਾਉਂਦੇ ਆ। ਪਰ ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਮਰਦਾਨਾ ਜੀ, ਜਿਹੜੇ ਆਪ ਹੁਦਰੇ ਬੰਦੇ ਹੁੰਦੇ ਆ ਨਾ, ਮਨ ਦੇ ਵਿੱਚ ਲੱਗਣ ਵਾਲੇ ਹੁੰਦੇ ਆ, ਉਹਨਾਂ ਦਾ ਪਿਆਰ ਅੰਨਿਆਂ ਵਾਲਾ ਪਿਆਰ ਹੁੰਦਾ। ਤੇ ਬਾਝ ਗੁਰੂ ਡੁੱਬਾ ਸੰਸਾਰ, ਗੁਰੂ ਦੀ ਸ਼ਰਨ ਪਏ ਬਿਨਾਂ ਬੰਦੇ ਡੁੱਬ ਰਹੇ ਆ, ਗੁਰੂ ਤੋਂ ਬਿਨਾਂ ਜਹਾਨ ਹੀ ਡੁੱਬ ਗਿਆ। ਇਸ ਤਰ੍ਹਾਂ ਮਹਾਰਾਜ ਨੇ ਜਦੋਂ ਬਚਨ ਕੀਤੇ ਤੇ ਦੱਸਿਆ ਕਿ ਪੂਰਬ ਜਨਮ ਕੋ ਮਿਲੇ ਸੰਜੋਗੀ, ਅੰਤੇ ਕੋ ਨਾ ਸਹਾਈ। ਇੱਥੇ ਜਿੰਨੇ ਵੀ ਰਿਸ਼ਤੇ ਆ ਪਹਿਲੇ ਦੇ ਜਨਮਾਂ ਕਰਕੇ ਹੀ ਮਿਲੇ ਆ। ਅਖੀਰ ਵੇਲੇ ਇਹਨਾਂ ਚੋਂ ਕੋਈ ਸਾਥੀ ਨਹੀਂ ਬਣਦਾ, ਭਾਵੇਂ ਕੋਈ ਵੀ ਹੋਵੇ। ਕੋਈ ਵੀ ਮਾਤ ਪਿਤਾ ਬੰਤਾ ਸੁਤ ਬੰਧਪ ਅਸ਼ਟਮੀਤ ਅਰ ਭਾਈ। ਇਹ ਮਾਤਾ ਪਿਤਾ ਪੁੱਤਰ ਇਸਤਰੀ ਸੰਬੰਧੀ ਜਿੰਨੇ ਵੀ ਦਿਸਦੇ ਆ ਨਾ, ਕਿਸੇ ਨੇ ਵੀ ਨਾਲ ਨਹੀਂ ਜਾਣਾ। ਤੇ ਆਪਾਂ ਵੇਖਦੇ ਆ ਲੋਕਾਂ ਦੇ ਘਰੇ ਵਿੱਚ ਕੀ ਕੀ ਹੋ ਰਿਹਾ। ਕਈ ਐਸੀ ਔਲਾਦ ਆ ਜਿਹੜੀ ਮਾਤਾ ਪਿਤਾ ਨੂੰ ਦੁਖੀ ਦੇਣ ਆਉਂਦੀ ਆ, ਤੇ ਕਈ ਬੱਚੇ ਐਸੇ ਆ ਜਿਹੜੇ ਮਾਤਾ ਪਿਤਾ ਦੀ ਸੇਵਾ ਕਰ ਰਹੇ ਆ। ਇਹ ਸਾਰੇ ਪੁਰਬਲੇ ਕਰਮਾਂ ਕਰਕੇ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉੱਥੇ ਸਾਰੀ ਗੱਲ ਭਾਈ ਮਰਦਾਨਾ ਜੀ ਨੂੰ ਦੱਸੀ ਆ ਕਿ ਇਹ ਸਭ ਕੁਝ ਕਿਉਂ ਹੋਇਆ, ਉੱਥੇ ਰੋਣਾ ਹੋ ਰਿਹਾ। ਤੇ ਮਹਾਰਾਜ ਨੇ ਉਹਨਾਂ ਨੂੰ ਆਖਿਆ, ਭਾਈ ਹਰ ਕੋ ਨਾਮ ਸਦਾ ਸੁਖਦਾਈ। ਹੁਣ ਜਿਹੜਾ ਭਾਣਾ ਵਾਪਰਨਾ ਸੀ ਵਾਪਰ ਗਿਆ, ਨਾਮ ਦੇ ਨਾਲ ਜੁੜੋ ਜੀ, ਇਹ ਪਰਮਾਤਮਾ ਦਾ ਨਾਮ ਹੀ ਆ। ਰੋਣ ਨਾਲ ਕੀ ਹੋਵੇਗਾ? ਮੰਨ ਲਓ ਕੋਈ ਸਰੀਰ ਆ ਜਿਹੜਾ ਹੈ, ਕੋਈ ਪ੍ਰਾਣੀ ਉਹ ਚੜ੍ਹਾਈ ਕਰ ਗਿਆ, ਜੇ ਆਪਾਂ ਰੋਵਾਂਗੇ ਆਪਣੀ ਸਿਹਤ ਨੂੰ ਵੀ ਨੁਕਸਾਨ ਆ। ਨਾ ਰੋਣ ਵਾਲੇ ਨੂੰ ਕੋਈ ਲਾਭ ਆ, ਨਾ ਉਹਨੂੰ ਕੋਈ ਲਾਭ ਆ। ਜੇ ਮ੍ਰਿਤਕ ਸਰੀਰ ਦੇ ਨਿਮਿਤ ਉਹ ਜੀਵ ਆਤਮਾ ਦੇ ਨਿਮਿਤ ਗੁਰਬਾਣੀ ਪੜ੍ਹੀ ਜਾਵੇ, ਕੀਰਤਨ ਕੀਤਾ ਜਾਵੇਗਾ, ਉਹ ਆਤਮਾ ਨੂੰ ਵੀ ਲਾਭ ਹੋਵੇਗਾ ਤੇ ਉਹ ਪੜ੍ਹਨ ਵਾਲੇ ਨੂੰ ਵੀ ਲਾਭ ਹੋਵੇਗਾ। ਤਾਂ ਇਹ ਜਿਹੜਾ ਨਾਮ ਆ ਇਹੀ ਆਨੰਦ ਦੇਣ ਵਾਲਾ ਹੈ। ਫਿਰ ਜਦੋਂ ਸਤਿਗੁਰੂ ਮਹਾਰਾਜ ਨੇ ਭਾਈ ਮਰਦਾਨਾ ਜੀ ਨਾਲ ਇਸ ਤਰ੍ਹਾਂ ਵਿਚਾਰ ਕੀਤੀ ਆ, ਭਾਈ ਬਾਲਾ ਜੀ ਭਾਈ ਮਰਦਾਨਾ ਜੀ ਦੀ ਗੱਲ ਸੁਣ ਕੇ ਕਹਿਣ ਲੱਗੇ, ਸੱਚੇ ਪਾਤਸ਼ਾਹ ਆਪ ਜੀ ਪਰਮੇਸ਼ਵਰ ਹੋ, ਖੁਦਾ ਹੋ, ਤੁਹਾਨੂੰ ਮੱਥਾ ਟੇਕਦੇ ਆ, ਸਾਰੇ ਸਵਾਲਾਂ ਦੇ ਜਵਾਬ ਮਿਲ ਗਏ ਆ। ਗੁਰੂ ਸਾਹਿਬ ਜੀ ਕੋਈ ਸ਼ੰਕਾ ਨਹੀਂ ਰਿਹਾ। ਤੇ ਸਤਿਗੁਰੂ ਜੀ ਆਪ ਜੀ ਦੀ ਪਰਿਕਰਮਾ ਕਰਨੀ ਕਿਉਂ ਆ, ਜਿਵੇਂ ਰੱਬ ਦੀ ਪਰਿਕਰਮਾ ਕੀਤੀ ਹੋਵੇ।
ਆਪ ਜੀ ਮਹਾਰਾਜ ਸਾਡੇ ਲਈ ਕਾਬਾ ਹੋ, ਸਾਡੇ ਲਈ ਮੱਕਾ ਹੋ। ਇਹ ਭਾਈ ਮਰਦਾਨਾ ਜੀ ਦੇ ਬਚਨ ਆ। ਸੱਚੇ ਪਾਤਸ਼ਾਹ ਜੀ, ਅਸੀਂ ਆਪ ਜੀ ਦੇ ਮੁਰੀਦ ਆ, ਬਖਸ਼ ਲਓ। ਮਹਾਰਾਜ ਉੱਥੋਂ ਫਿਰ ਅੱਗੇ ਜਾਂਦੇ ਆ ਤੇ ਅੱਗੇ ਚਲਦੇ ਚਲਦੇ ਸਤਿਗੁਰ ਮਹਾਰਾਜ ਇੱਕ ਜਗ੍ਹਾ ਆਈ ਆ। ਉੱਥੇ ਜਾ ਕੇ ਸਤਿਗੁਰ ਜੀ ਨੇ ਡੇਰਾ ਕੀਤਾ ਤੇ ਉਦੋਂ ਜਿਹੜਾ ਮੌਸਮ, ਜਿਵੇਂ ਅੱਜ ਕੱਲ੍ਹ ਵਰਖਾ ਬਹੁਤ ਹੁੰਦੀ ਆ ਸਾਵਣ ਦੇ ਮਹੀਨੇ ਵਿੱਚ, ਇਸ ਤਰ੍ਹਾਂ ਹੀ ਮਹੀਨਾ ਸੀ ਜੀ, ਵਰਖਾ ਦੇ ਦਿਨ ਸੀ। ਸਤਿਗੁਰ ਜੀ ਨੇ ਬਚਨ ਕੀਤਾ, ਆਪਾਂ ਇੱਥੇ ਹੀ ਕੁਝ ਸਮਾਂ ਰਹਾਂਗੇ, ਕੁਝ ਸਮਾਂ ਤੇ ਸਮਾਂ ਪਾ ਕੇ ਫਿਰ ਇੱਥੋਂ ਚਲੇ ਜਾਵਾਂਗੇ। ਇਸ ਤਰ੍ਹਾਂ ਮਹਾਰਾਜ ਉੱਥੇ ਕੁਝ ਸਮਾਂ ਰੁਕਦੇ ਆ, ਅੱਗੇ ਜਾਂਦੇ ਆ ਜੀ। ਚਲਦੇ ਚਲਦੇ ਇੱਕ ਨਗਰੀ ਆਉਂਦੀ ਆ। ਇੱਥੇ ਨਗਰ ਦੇਖ ਕੇ ਭਾਈ ਮਰਦਾਨਾ ਜੀ ਬਹੁਤ ਪ੍ਰਸੰਨ ਹੁੰਦੇ, ਕਹਿੰਦੇ ਮਹਾਰਾਜ ਜੀ, ਇੱਥੋਂ ਤਾਂ ਕੁਝ ਛਕਣ ਵਾਸਤੇ ਮਿਲ ਜਾਵੇਗਾ। ਹੁਣ ਜਦੋਂ ਸਤਿਗੁਰ ਮਹਾਰਾਜ ਜੀ ਨਗਰ ਵਿੱਚ ਪਹੁੰਚਦੇ ਆ, ਰੱਬ ਰੱਬ ਕਰਦੇ ਹੋਏ, ਉਹ ਸ਼ਹਿਰ ਦੇ ਵਿੱਚ ਇੱਕ ਖੱਤਰੀ ਸੀ, ਉਹਦਾ ਬਾਗ ਸੀ। ਜਦੋਂ ਉਹਨੇ ਦੇਖਿਆ ਵੀ ਤਿੰਨ ਸਾਧੂ ਆਏ ਆ, ਇਹ ਕੋਈ ਸੰਤ ਲੱਗਦੇ ਆ, ਮਹਾਂਪੁਰਖ ਲੱਗਦੇ ਆ, ਇਹਨਾਂ ਨੂੰ ਮੱਥਾ ਟੇਕਣਾ ਬਣਦਾ। ਉਹਨੇ ਮੱਥਾ ਟੇਕਿਆ, ਘੜੀ ਕੁ ਬੈਠਣ ਬਾਅਦ ਆਪਦੇ ਘਰ ਗਿਆ। ਇਵੇਂ ਉਹਦਾ ਨੇਮ ਬਣ ਗਿਆ, ਰੋਜ਼ ਆਉਂਦਾ ਸੀ, ਸੱਚੇ ਪਾਤਸ਼ਾਹ ਜੀ ਦਰਸ਼ਨ ਕਰਦਾ ਸੀ, ਮਹਾਰਾਜ ਵਾਸਤੇ ਕੁਝ ਨਾ ਕੁਝ ਛਕਣ ਵਾਸਤੇ ਲੈ ਕੇ ਆਉਂਦਾ ਸੀ। ਸਤਿਗੁਰ ਮਹਾਰਾਜ ਉੱਥੇ ਕੀਰਤਨ ਕਰਦੇ। ਇਵੇਂ ਸਤਿਗੁਰ ਜੀ ਨੇ ਵਰਖਾ ਵਾਲੇ ਦਿਨ ਜਿਹੜੇ ਸੀ ਉਹ ਨਗਰ ਦੇ ਵਿੱਚ ਕੱਟਿਆ ਜੀ। ਭਾਈ ਮਰਦਾਨਾ ਜੀ ਰਬਾਬ ਵਜਾਉਂਦੇ। ਇਵੇਂ ਫਿਰ ਉਹ ਪ੍ਰੇਮੀ ਆ, ਉਹਨਾਂ ਦੀ ਸੇਵਾ ਕਰਦਾ, ਸੰਗਤ ਵੀ ਹੋ ਜਾਂਦੀ, ਸੇਵਾ ਵੀ ਹੋ ਜਾਂਦੀ, ਸਿਮਰਨ ਵੀ ਹੋ ਜਾਂਦਾ। ਹੁਣ ਉਹ ਖੱਤਰੀ ਜਿਹੜਾ ਸੀ, ਉਹਦੀ ਜਿਹੜੀ ਜ਼ਿੰਦਗੀ ਸੀ ਉਹ ਬਦਲ ਗਈ, ਕਿਉਂਕਿ ਉਹਦੀ ਆਦਤ ਹੀ ਬਣ ਗਈ ਸੀ। ਪਹਿਲਾਂ ਨਿਤਨੇਮ ਕਰਨਾ, ਆਪਣਾ ਜੋ ਨੇਮ ਸੀ, ਕੀਰਤਨ ਸੁਣਨਾ, ਸਿਮਰਨ ਕਰਨਾ, ਫਿਰ ਪ੍ਰਸ਼ਾਦਾ ਛਕਣਾ, ਇਹ ਵੀ ਉਹਦੀ ਜ਼ਿੰਦਗੀ ਬਤੀਤ ਹੋਈ ਆ। ਤਾਂ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਇਹ ਚਮਾਸਿਆਂ ਦੇ ਦਿਨਾਂ ਵਿੱਚ, ਵਰਖਾ ਦੇ ਦਿਨਾਂ ਵਿੱਚ ਜਦੋਂ ਮਹਾਰਾਜ ਉੱਥੇ ਰਹੇ ਆ, ਉਹ ਖੱਤਰੀ ਨੇ ਬਹੁਤ ਸੇਵਾ ਕੀਤੀ, ਮਹਾਂਪੁਰਖ ਜਾਣ ਕੇ ਪ੍ਰਸ਼ਾਦਾ ਵੀ ਛਕਾਉਣਾ ਤੇ ਉਹਦਾ ਇੰਨਾ ਨੇਮ ਬਣ ਗਿਆ, ਉਹਨੂੰ ਵੀ ਰੰਗ ਚੜ੍ਹ ਗਿਆ। ਕਿਉਂਕਿ ਦੇਖੋ ਸੰਗਤ ਜੀ, ਸੰਗਤ ਵਿੱਚ ਆਉਣ ਦਾ ਕਿੰਨਾ ਲਾਭ ਆ। ਫਿਰ ਮਹਾਰਾਜ ਨੇ ਉੱਥੋਂ ਧਰਮਸ਼ਾਲਾ ਵੀ ਬਣਵਾਈ, ਉੱਥੇ ਸਾਰੀਆਂ ਸੰਗਤਾਂ ਨੂੰ ਮਰਿਆਦਾ ਸਿਖਾ ਕੇ ਮਹਾਰਾਜ ਅੱਗੇ ਜਦੋਂ ਜਾਂਦੇ ਆ ਜੀ, ਤੇ ਸੱਚੇ ਪਾਤਸ਼ਾਹ ਉੱਥੇ ਵੀ ਦੁਨੀਆ ਨੂੰ, ਲੋਕਾਂ ਨੂੰ ਤਾਰਦੇ ਆ। ਕਿਉਂਕਿ ਸਤਿਗੁਰ ਜੀ ਐਸੇ ਵੈਦ ਹਨ ਜਿਨ੍ਹਾਂ ਨੇ ਆਪ ਜਾ ਕੇ ਰੋਗੀਆਂ ਦੇ ਘਰਾਂ ਦੇ ਦਰਵਾਜ਼ੇ ਬੂਹੇ ਖੜਕਾਏ, ਉਹਨਾਂ ਦਾ ਇਲਾਜ ਕੀਤਾ। ਸਤਿਗੁਰ ਪੂਰਾ ਵੈਦ ਹੈ, ਪੰਜੇ ਰੋਗ ਅਸਾਧ ਨਿਵਾਰੇ, ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਿਹੜੇ ਵੱਡੀਆਂ ਬਿਮਾਰੀਆਂ ਨੇ, ਹਉਮੈ ਵਰਗੇ ਦੀਰਘ ਰੋਗ, ਇਹਨਾਂ ਦਾ ਇਲਾਜ ਸਤਿਗੁਰ ਹੀ ਕੀਤਾ ਹੈ। ਇਸ ਤਰ੍ਹਾਂ ਇਹ ਜੰਮਦੇ ਬੱਚੇ ਦੀ ਮੌਤ ਕਿਉਂ ਹੋ ਜਾਂਦੀ ਆ, ਕਰਮਾਂ ਦੀ ਖੇਡ ਕਿਵੇਂ ਹੁੰਦੀ ਆ, ਕਿਵੇਂ ਜੀਵਨ ਦੇ 10 ਪੜਾਅ ਹੁੰਦੇ ਆ, ਮਹਾਰਾਜ ਨੇ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਆ। ਧੰਨ ਦੇ ਦਾਤਾ ਨੇ, ਧੰਨ ਦੇ ਯੋਗ ਨੇ ਜਿਨ੍ਹਾਂ ਨੇ ਸਰਵਣ ਕੀਤੇ ਆ ਜੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।